ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਬਈ ਆਪਾਂ ਪਹੁੰਚੇ ਅੱਜ ਹਰਿਆਣੇ 'ਚ, ਜੋ ਕਿ ਐਤਵਾਰ ਨੂੰ ਮੰਡੀ ਲੱਗਦੀ ਹੈ ਫਤਿਆਬਾਦ, ਤੇ ਇੱਥੋਂ ਤੁਹਾਨੂੰ ਮੈਂ ਟਰੈਕਟਰਾਂ ਦਾ ਮਾਲ ਮੁੱਲ ਦਿਖਾਊਂਗਾ, ਕੀ ਮਾਲ ਮੁੱਲ ਦੇ ਟਰੈਕਟਰ ਆਉਂਦੇ ਆ, ਕਿਹੀ ਜਿਹੀ ਕੰਡੀਸ਼ਨ ਦੇ ਨੇ ਟਰੈਕਟਰਾਂ ਦੀ। ਜਿੰਨੇ ਵੀ ਆਪਣੇ ਟਰੈਕਟਰ ਮਗਰ ਵੇਖ ਰਹੇ ਆ, ਆਪਾਂ ਸਾਰੇ ਟਰੈਕਟਰ ਕਵਰ ਕਰਾਂਗੇ। ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਬਈ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਲਿੰਕ ਤੇ ਕਮੈਂਟ ਕਰ ਦਿਓ ਵੱਧ ਤੋਂ ਵੱਧ। ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ, ਕਰਦੇ ਹਾਂ ਵੀਡੀਓ ਆਪਾਂ ਕਵਰ ਫਤਿਆਬਾਦ ਟਰੈਕਟਰ ਮੰਡੀ। ਬਾਈ ਮੈਂ ਪਹਿਲਾ ਟਰੈਕਟਰ ਦਿਖਾਉਣਾ D I ਦੋ ਸੌ ਪੈਂਹਠ, D I ਦੋ ਸੌ ਪੈਂਹਠ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਦੋ ਹਜ਼ਾਰ ਪੰਦਰਾਂ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਟਰੈਕਟਰ ਬਿਲਕੁਲ ਸਾਫ਼ ਆ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰਨੀ ਆ, ਆਪਣੇ ਵੀਡੀਓ ਬਣਾ ਕੇ ਦੇਣੀ ਆ। ਹਰਿਆਣਾ ਹਰਿਆਣਾ ਨੰਬਰ ਆ, ਮਾਡਲ ਦੋ ਹਜ਼ਾਰ ਪੰਦਰਾਂ, ਡਿਮਾਂਡ ਆ ਜਿਹੜੀ ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਜੋ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਗਿਆ ਪੰਜਾਹ ਤੋਂ ਪਚਵੰਜਾ ਕੁ ਪੈਸੇ ਤੇ ਮੂਹਰਲੇ ਟਾਇਰ ਪੱਚੀ ਤੋਂ ਤੀਹ ਕੁ ਪੈਸੇ ਹੈਗੇ ਟਰੈਕਟਰ ਮੂਹਰਲੇ। ਟਰੈਕਟਰ ਦੀ ਕੰਡੀਸ਼ਨ ਸਾਫ਼ ਹੈਗੀ। ਬਾਕੀ ਟਰੈਕਟਰ ਸਾਰਾ ਓਰੀਜਨਲ ਆ। ਪਿਛਲੇ ਹਿੱਸੇ ਤੁਹਾਨੂੰ ਟਰੈਕਟਰ ਵਿਖਾ ਦਿੰਦੇ ਆਪਾਂ। ਮਗਰਲੇ ਹਿੱਸੇ ਕਨੈਕਟਰ ਦੀ ਕੰਡੀਸ਼ਨ ਕਿਵੇਂ ਹੈਗੀ, ਮਗਰਲੇ ਹਿੱਸੇ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਡੰਡਾ ਡਰਾਈਵਰ ਟਰੈਕਟਰ ਦੇ ਨਾਲ ਆ, ਡੰਡਾ ਡਰਾਈਵਰ ਟਰੈਕਟਰ ਦੇ ਨਾਲ ਆ। ਹੁੱਕ ਅਪ ਡਾਊਨ ਹੋਣ ਵਾਲੀ ਹੁੱਕ ਲੱਗੀ ਹੈਗੀ। ਬਾਈ ਇਦੋਂ ਵਾਲਾ ਟਰੈਕਟਰ ਆਪਣੇ ਕੋਲ ਮੈਸੀ ਬਵੰਜਾ ਪੰਤਾਲੀ four wheel drive, ਬਵੰਜਾ ਪੰਤਾਲੀ four wheel drive. Model ਦੀ ਗੱਲ ਕਰੀਏ, ਮਾਡਲ ਹੈਗਾ ਦੋ ਹਜ਼ਾਰ ਸੋਲਾਂ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਟਰੈਕਟਰ ਦੇ ਟਾਇਰ ਥੋੜ੍ਹੇ ਜਿਹੇ ਘੱਟ ਹੈ। ਟਰੈਕਟਰ ਦੀ ਕੰਡੀਸ਼ਨ ਬਿਲਕੁਲ ਸਾਫ਼, ਪਾਵਰ ਸਟੀਅਰਿੰਗ ਟਰੈਕਟਰ ਹੈਗਾ। ਮੈਸੀ ਬਵੰਜਾ ਪੰਤਾਲੀ। ਡਿਮਾਂਡ ਦੀ ਗੱਲ ਕਰੀਏ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ। ਇਦੋਂ ਬਾਅਦ ਆ ਗਈ ਛੱਤੀ ਸੌ ਵੀਹ, ਫੋਰਡ ਛੱਤੀ ਸੌ ਵੀਹ। ਮਾਡਲ ਦੀ ਗੱਲ ਕਰੀਏ, ਮਾਡਲ ਹੈ ਉੱਨੀ ਸੌ ਛਿਆਨਵੇਂ, ਮਾਡਲ ਉੱਨੀ ਸੌ ਛਿਆਨਵੇਂ। ਟਰੈਕਟਰ ਦੀ ਨਹੀਂ, ਟਰੈਕਟਰ ਸਾਫ਼ ਹੈਗਾ। ਜੋ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਸੱਠ ਤੋਂ ਸੱਤਰ ਰੁਪਏ ਟਰੈਕਟਰ ਦੇ ਟਾਇਰ ਪਏ ਚਾਰੇ। ਮਾਡਲ ਉੱਨੀ ਸੌ ਛਿਆਨਵੇਂ, ਡਿਮਾਂਡ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਇਆ। ਇਸ ਤੋਂ ਬਾਅਦ ਆ ਗਈ ਸੋਨਾਲੀਕਾ ਪੈਂਤੀ, ਸੋਨਾਲੀਕਾ ਪੈਂਤੀ, ਮਾਡਲ ਦੋ ਹਜ਼ਾਰ ਚੌਦਾਂ। ਟਰੈਕਟਰ ਦੇ ਚਾਰੇ ਟਾਇਰ ਬਿਲਕੁਲ ਨਵੇਂ ਆ, ਟਰੈਕਟਰ ਦੇ ਚਾਰੇ ਟਾਇਰ ਬਿਲਕੁਲ ਨਵੇਂ ਹੈਗੇ। ਟਰੈਕਟਰ ਨਹੀਂ ਤੁਸੀਂ ਦੇਖਣਾ, ਟਰੈਕਟਰ ਬਿਲਕੁਲ ਸਾਫ਼ ਹੈਗਾ। ਤੇਲ ਬ੍ਰੇਕਾਂ, ਤੇਲ ਬ੍ਰੇਕਾਂ। ਪਿਛਲੇ ਹਿੱਸੇ ਤੁਹਾਨੂੰ ਟਰੈਕਟਰ ਵਿਖਾ ਦਿੰਦੇ ਹਾਂ, ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਅਪ ਡਾਊਨ ਹੋਣ ਵਾਲੀ ਹੁੱਕ ਲੱਗੀ ਆ। ਜੇ ਡਿਮਾਂਡ ਦੀ ਗੱਲ ਕਰੀਏ, ਟਰੈਕਟਰ ਦੀ ਡਿਮਾਂਡ ਹੈਗੀ ਤਿੰਨ ਲੱਖ ਤੇ ਤੀਹ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ।
ਇਹ ਦੋਈ ਫਾਰਮ ਟਰੈਕ ਉਨਤਾਲੀ ਚੈਂਪੀਅਨ, ਟਰੈਕਟਰ ਬਿਲਕੁਲ ਸਾਫ਼ ਹੈਗਾ। ਟਰੈਕਟਰ ਦੇ ਚਾਰੇ ਟਾਇਰ ਬਿਲਕੁਲ ਨਵੇਂ ਆ। ਟਰੈਕਟਰ ਦੇ ਚਾਰੇ ਟਾਇਰ ਬਿਲਕੁਲ ਨਵੇਂ, ਟਰੈਕਟਰ ਬਿਲਕੁਲ ਸਾਫ਼ ਹੈਗਾ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਜੇ ਟਰੈਕਟਰ ਦੇ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਦੋ ਹਜ਼ਾਰ ਚੌਦਾਂ, ਮਾਡਲ ਦੋ ਹਜ਼ਾਰ ਚੌਦਾਂ। ਡਿਮਾਂਡ ਹੈ ਜਿਹੜੀ ਬਾਈ ਦੀ ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਏ। ਇਹ ਤੋਂ ਬਾਅਦ ਆ ਗਈ ਫਾਰਮ ਟਰੈਕ ਪੰਤਾਲੀ, ਮਾਡਲ ਦੋ ਹਜ਼ਾਰ ਸਤਾਰਾਂ, ਟਰੈਕਟਰ ਦੇ ਟਾਇਰ ਬਿਲਕੁਲ ਨਵੇਂ। ਡਿਮਾਂਡ ਹੈ ਜਿਹੜੀ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਏ। Power steering, double pump, double distributor. ਇਦੋਂ ਵਾਲਾ ਟਰੈਕਟਰ ਆਪਣੇ ਕੋਲ ਸਵਰਾਜ ਸੱਤ ਸੌ ਚੌਵੀ, ਸਵਰਾਜ ਸੱਤ ਸੌ ਚੌਵੀ। ਮਾਡਲ ਦੀ ਗੱਲ, ਮਾਡਲ ਹੈਗਾ ਦੋ ਹਜ਼ਾਰ ਵੀਹ, ਦੋ ਹਜ਼ਾਰ ਵੀਹ ਮਾਡਲ ਆ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਲਓ। ਜੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰਕੇ, ਪੰਤਾਲੀ ਤੋਂ ਪੰਜਾਹ ਪੈਸੇ ਟਰੈਕਟਰ ਦੇ ਟਾਇਰ ਪਿਆ, ਪੰਤਾਲੀ ਤੋਂ ਪੰਜਾਹ ਪੈਸੇ ਟਰੈਕਟਰ ਦੇ ਟਾਇਰ ਪਿਆ। ਡਿਮਾਂਡ ਹੈ ਜਿਹੜੀ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਇਆ। ਇਦੋਂ ਅਗਲਾ ਟਰੈਕਟਰ ਆਪਣੇ ਕੋਲ ਏਸ ਚਾਰ ਸੌ ਪੰਜਾਹ, ਮਾਡਲ ਦੋ ਹਜ਼ਾਰ ਬਾਰਾਂ। ਜੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਅੱਸੀ ਤੋਂ ਨੱਬੇ ਪੈਸੇ ਟਰੈਕਟਰ ਦੇ ਟਾਇਰ ਪਏ ਚਾਰੇ, ਸਿੰਗਲ ਪੰਪ ਆ ਤੇ ਡਿਮਾਂਡ ਹੈ ਜਿਹੜੀ ਦੋ ਲੱਖ ਤੇ ਪਚਾਸੀ ਹਜ਼ਾਰ, ਦੋ ਲੱਖ ਪਚਾਸੀ ਹਜ਼ਾਰ ਰੁਪਏ ਬਾਈ ਦੀ ਡਿਮਾਂਡ ਆ। ਮਾਡਲ ਦੋ ਹਜ਼ਾਰ ਬਾਰਾਂ, ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਇਹ ਤੋਂ ਬਾਅਦ ਇਹ ਫਾਰਮ ਟਰੈਕ ਸੱਠ E P I, model ਦੋ ਹਜ਼ਾਰ ਬਾਰਾਂ, ਡਿਮਾਂਡ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਇਆ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮੂਹਰਲੇ ਟਾਇਰ ਹੈਗੇ ਸੱਤਰ ਤੋਂ ਅੱਸੀ ਪੈਸੇ, ਮਗਰਲੇ ਟਾਇਰ ਹੈਗੇ ਪੰਤਾਲੀ ਤੋਂ ਪੰਜਾਹ ਕੁ ਪੈਸੇ। ਟਰੈਕਟਰ ਦੀ ਕੰਡੀਸ਼ਨ ਬਿਲਕੁਲ ਸਾਫ਼ ਆ ਤੇ ਟਰੈਕਟਰ ਸਾਰਾ ਓਰੀਜਨਲ ਆ। ਇਦੋਂ ਦਾ ਟਰੈਕਟਰ ਆਪਣੇ ਕੋਲ ਮਹਿੰਦਰਾ ਦੋ ਸੌ ਪੈਂਹਠ, ਮਹਿੰਦਰਾ ਦੋ ਸੌ ਪੈਂਹਠ, ਮਾਡਲ ਦੋ ਹਜ਼ਾਰ ਗਿਆਰਾਂ। ਟਰੈਕਟਰ ਦੇ ਮਗਰਲੇ ਟਾਇਰ ਬਿਲਕੁਲ ਨਵੇਂ ਆ ਤੇ ਮੂਹਰਲੇ ਟਾਇਰ ਹੈਗੇ ਪੰਤਾਲੀ ਤੋਂ ਪੰਜਾਹ ਕੁ ਪੈਸੇ। ਟਰੈਕਟਰ ਸਾਰਾ ਓਰੀਜਨਲ ਹੈਗਾ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਦੋ ਲੱਖ ਤੇ ਸੱਠ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਇਹ ਤੋਂ ਬਾਅਦ ਆਪਣੇ ਕੋਲ ਸੋਨਾਲੀਕਾ ਡੀਸੀ ਮਾਡਲ ਸੱਤ ਸੌ ਪੰਜਾਹ, ਮਾਡਲ ਦੋ ਹਜ਼ਾਰ ਇੱਕ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਟਰੈਕਟਰ ਦੇ ਮਗਰਲੇ ਟਾਇਰ ਬਿਲਕੁਲ ਨਵੇਂ ਆ, ਮੂਹਰਲਾ ਟਾਇਰ ਹੈਗਾ ਪੈਂਤੀ ਤੋਂ ਚਾਲੀ ਪੈਸੇ। ਜਾਂ ਟਰੈਕਟਰ ਦੀ ਡਿਮਾਂਡ ਦੀ ਗੱਲ ਕਰੀਏ, ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ।
ਇਹ ਤੋਂ ਬਾਅਦ ਫਾਰਮ ਟਰੈਕ ਪੈਂਤੀ ਚੈਂਪੀਅਨ, ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ। ਜਦੋਂ ਮਾਡਲ ਦੀ ਗੱਲ, ਮਾਡਲ ਹੈਗਾ ਦੋ ਹਜ਼ਾਰ ਛੇ, ਟਰੈਕਟਰ ਓਰੀਜਨਲ ਹੈਗਾ। ਜੋ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਪੰਤਾਲੀ ਤੋਂ ਪੰਜਾਹ ਕੁ ਪੈਸੇ ਟਰੈ- ਟਰੈਕਟਰ ਦੇ ਟਾਇਰ ਪਏ ਆ। ਡਿਮਾਂਡ ਆ ਬਾਈ ਦੀ ਦੋ ਲੱਖ ਤੇ ਪੰਜ ਹਜ਼ਾਰ ਰੁਪਇਆ। ਫਾਰਮ ਟਰੈਕ ਪੈਂਤੀ ਚੈਂਪੀਅਨ, ਦੋ ਹਜ਼ਾਰ ਛੇ ਮਾਡਲ, ਦੋ ਲੱਖ ਤੇ ਪੰਜ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਇਹ ਤੋਂ ਬਾਅਦ ਮਹਿੰਦਰਾ ਤਿੰਨ ਸੌ ਪੈਂਹਠ, ਇਹ ਪੰਜਾਬ ਨੰਬਰ ਹੈ ਜੀ। ਟਰੈਕਟਰ ਸਾਰਾ ਓਰੀਜਨਲ ਹੈਗਾ, ਮਾਡਲ ਹੈਗਾ ਉੱਨੀ ਸੌ ਸਤਾਨਵੇਂ। ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਪੀਬੀ ਇਕੱਤੀ ਨੰਬਰ ਆ ਟਰੈਕਟਰ ਹੈ। ਟਰੈਕਟਰ ਤੁਸੀਂ ਵੇਖ ਸਕਦੇ ਹੋ, ਟਰੈਕਟਰ ਪੂਰਾ ਚੰਗਾ, ਤਿੰਨ ਸੌ ਪੈਂਹਠ। ਇਹ ਤੋਂ ਬਾਅਦ ਮਹਿੰਦਰਾ ਪੰਜ ਸੌ ਪਚੱਤਰ D I, model ਹੈਗਾ ਦੋ ਹਜ਼ਾਰ ਨੌਂ, ਟਰੈਕਟਰ ਸਾਰਾ ਓਰੀਜਨਲ ਆ, ਸਾਫ ਕੰਡੀਸ਼ਨ ਦਾ ਟਰੈਕਟਰ ਆ। ਡਿਮਾਂਡ ਆ ਜਿਹੜੀ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਹੈਗੇ ਪੈਂਤੀ ਤੋਂ ਚਾਲੀ ਪੈਸੇ, ਮੂਹਰਲੇ ਟਾਇਰ ਹੈਗੇ ਪੰਦਰਾਂ ਤੋਂ ਵੀਹ ਕੁ ਪੈਸੇ, ਟਰੈਕਟਰ ਦੇ ਮੂਹਰਲੇ ਟਾਇਰ ਹੈਗੇ ਆ। ਸਿੰਪਲ ਸਟੀਅਰਿੰਗ ਆ। ਇਦੋਂ ਬਾਅਦ ਆਪਣੇ ਕੋਲ ਸਵਰਾਜ ਅੱਠ ਸੌ ਪਚਵੰਜਾ ਐਫ ਈ, ਮਾਡਲ ਦੋ ਹਜ਼ਾਰ ਸਤਾਰਾਂ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ। ਟਰੈਕਟਰ ਦੀ ਆਪਾਂ ਟਾਇਰਾਂ ਦੀ ਗੱਲ ਕਰੀਏ, ਨੱਬੇ ਤੋਂ ਪਚਾਨਵੇਂ ਪੈਸੇ ਟਰੈਕਟਰ ਦੇ ਟਾਇਰ ਪਏ ਆ। Double pump, double distributor, tractor ਦੀ ਕੰਡੀਸ਼ਨ ਪੂਰੀ ਸਾਫ਼ ਆ ਗਈ, ਚੰਗੀ ਕੰਡੀਸ਼ਨ ਦਾ ਟਰੈਕਟਰ ਹੈ। ਸਵਰਾਜ ਅੱਠ ਸੌ ਪਚਵੰਜਾ, ਮਾਡਲ ਦੋ ਹਜ਼ਾਰ ਸਤਾਰਾਂ, ਡਿਮਾਂਡ ਦੀ ਗੱਲ ਕਰੀਏ ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਡਿਮਾਂਡ ਆ ਗਈ। ਇਹ ਤੋਂ ਬਾਅਦ ਆਪਣੀ ਮਹਿੰਦਰਾ ਦੋ ਸੌ ਪੈਂਹਠ, ਟਰੈਕਟਰ ਨੇ ਵੇਖੋ, ਟਰੈਕਟਰ ਪੂਰਾ ਚੰਗਾ, ਟਰੈਕਟਰ ਦੇ ਚਾਰੇ ਟਾਇਰ ਬਿਲਕੁਲ ਨਵੇਂ ਆ। ਮਾਡਲ ਹੈਗਾ ਦੋ ਹਜ਼ਾਰ ਚੌਦਾਂ ਪੰਦਰਾਂ, ਡਿਮਾਂਡ ਤਿੰਨ ਲੱਖ ਤੇ ਤੀਹ ਹਜ਼ਾਰ ਰੁਪਇਆ। ਟਰੈਕਟਰ ਦੇ ਚਾਰੇ ਟਾਇਰ ਬਿਲਕੁਲ ਨਵੇਂ ਆ। ਦੋ ਸੌ ਪੈਂਹਠ, ਦੋ ਹਜ਼ਾਰ ਚੌਦਾਂ ਪੰਦਰਾਂ ਮਾਡਲ, ਤਿੰਨ ਲੱਖ ਤੇ ਤੀਹ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ। ਬਈ ਆਪਣੇ ਕੋਲ ਅਗਲਾ ਟਰੈਕਟਰ ਹੈ ਫਾਰਮ ਟਰੈਕ ਪੰਤਾਲੀ, ਮਾਡਲ ਦੋ ਹਜ਼ਾਰ ਅੱਠ, ਮਾਡਲ ਦੋ ਹਜ਼ਾਰ ਅੱਠ। ਟਰੈਕਟਰ ਹੀ ਨਹੀਂ ਤੁਸੀਂ ਵੇਖੋ, ਟਰੈਕਟਰ ਸਾਰਾ ਓਰੀਜਨਲ ਓਰੀਜਨਲ ਟਰੈਕਟਰ ਹੈਗਾ, ਸਾਫ ਕੰਡੀਸ਼ਨ ਹੈਗੀ। ਡਿਮਾਂਡ ਦੋ ਲੱਖ ਤੇ ਪੱਚੀ ਹਜ਼ਾਰ ਰੁਪਇਆ, ਦੋ ਹਜ਼ਾਰ ਅੱਠ ਮਾਡਲ ਆ। ਜੋ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਪੱਚੀ ਤੋਂ ਤੀਹ ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ।